ਸਰ, ਅੱਜ ਨਗਰ ਕੌਂਸਲ Nakodar ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਅੱਜ ਨਗਰ ਕੌਂਸਲ Nakodar ਦੇ ਵਿੱਚ ਆਇਆ, ਦਈਆ ਸਾਹਿਬ ਜੀ ਨਾਲ ਮੇਰੇ ਆਏ ਹੈ ਤੇ ਇੱਥੇ ਦੇ
ਸਰ, ਅੱਜ ਨਗਰ ਕੌਂਸਲ Nakodar ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਅੱਜ ਨਗਰ ਕੌਂਸਲ Nakodar ਦੇ ਵਿੱਚ ਆਇਆ, ਦਈਆ ਸਾਹਿਬ ਜੀ ਨਾਲ ਮੇਰੇ ਆਏ ਹੈ ਤੇ ਇੱਥੇ ਦੇ ਐਮ ਸੀ ਸਾਹਿਬਾਨ ਤੇ ਖਾਸ ਤੌਰ ਤੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ, ਸਾਰਿਆਂ ਨਾਲ ਮੁਲਾਕਾਤ ਹੋਈ ਹੈ। ਇੱਥੋਂ ਦੇ ਡਿਵੈਲਪਮੈਂਟ ਪ੍ਰੋਜੈਕਟਸ ਨੂੰ ਦੇਖਿਆ ਹੈ। ਮਿਊਨਿਸਪਲ ਕਮੇਟੀ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਕੱਲ੍ਹ ਇਹਨਾਂ ਦੀ ਮੀਟਿੰਗ ਵੀ ਹੋਈ ਹੈ, ਉਹਦੇ 'ਚ ਕਾਫੀ ਮਤੇ ਪਾਸ ਕੀਤੇ ਗਏ ਹੈ ਤੇ ਮੇਰਾ ਜੋ ਐਮ ਪੀ ਲੈਡ ਫੰਡ ਹੈ, ਉਹਦੇ ਵਿੱਚੋਂ ਵੀ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਪੈਸੇ ਲਗਾਵਾਂਗੇ। ਉਹਦੇ ਵਾਸਤੇ ਮੈਂ ਪ੍ਰਧਾਨ ਜੀ ਨੂੰ ਵਿਉਂਤਬੰਦੀ ਬਣਾਉਣ ਵਾਸਤੇ ਕਿਹਾ ਤੇ ਸ਼ਹਿਰ ਦੀ ਤਰੱਕੀ ਵਾਸਤੇ ਹਰ ਤਰ੍ਹਾਂ ਦਾ ਜਿਹੜਾ ਕੰਮ ਹੈ, ਉਹ ਅਸੀਂ ਅੱਗੇ ਲੈ ਕੇ ਆਵਾਂਗੇ। ਤੇ ਰੇਲਵੇ ਬ੍ਰਿਜਾਂ ਦਾ ਕਈ ਸ਼ਹਿਰਾਂ ਦੇ ਵਿੱਚ ਕੰਮ ਹੈ, ਉਹਦੇ ਵਾਸਤੇ ਮੈਂ ਰੇਲ ਰੇਲਵੇ ਮੰਤਰੀ ਜੀ ਨੂੰ ਮਿਲਿਆ ਤੇ ਕਿਸਾਨੀ ਦੇ ਕੰਮਾਂ ਵਾਸਤੇ ਮੈਂ ਇੱਥੇ ਦੇ ਅਫਸਰਾਂ ਨੂੰ ਬੁਲਾ ਕੇ ਸਾਰੀ ਗੱਲ ਕੀਤੀ ਹੈ ਤੇ ਸ਼ਹਿਰਾਂ ਦੀ ਡਿਵੈਲਪਮੈਂਟ ਵਾਸਤੇ ਖਾਸ ਤੌਰ ਤੇ ਅਸੀਂ ਵਿਸ਼ੇਸ਼ ਧਿਆਨ ਦੇਵਾਂਗੇ। ਸਭ ਤੋਂ ਬੜਾ ਜਿਹੜਾ ਕੰਮ ਹੈ, ਉਹ ਪੰਜਾਬ ਦੇ ਵਿੱਚ ਲਾ ਲਾ ਤੇ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਬੜੀ ਮਾੜੀ ਹੈ, ਨਸ਼ਿਆਂ ਦੀ ਬੜੀ ਭਰਮਾਰ ਹੈ। ਉਹਦੇ ਅਗੇਂਸਟ ਜਿਹੜਾ ਅਸੀਂ ਆਪਣਾ ਪ੍ਰੋਟੈਸਟ ਬੜੀ ਛੇਤੀ ਕਰਾਂਗੇ।
ਸਰ, ਇੱਕ ਲੁਧਿਆਣੇ ਦੇ ਵਿੱਚ ਅੱਜ ਕਾਲੇ ਪਾਣੀ ਨੂੰ ਲੈ ਕੇ ਵੀ ਜਿਹੜੇ ਪ੍ਰੋਟੈਸਟ ਚੱਲ ਰਹੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਦੇਰ ਦੀ ਡਿਮਾਂਡ ਹੈ ਲੋਕਾਂ ਦੀ, ਲੇਕਿਨ ਸਰਕਾਰ ਉਹਨੂੰ ਅਣਗੌਲਿਆ ਕਰ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜੀ ਬੁੱਢੇ ਨਾਲੇ ਦੀ ਜਿਹੜੀ ਸਫਾਈ ਹੈ ਤੇ ਉਹਦੇ ਅੱਗੇ ਪਾਣੀ ਦੀ ਰੱਖ ਰਖਾਅ ਹੈ ਜਿਹੜਾ, ਉਹਨੂੰ ਧਿਆਨ ਵਿੱਚ ਲਿਆਵੇ ਤੇ ਉਹਦੇ ਵਾਸਤੇ ਇੱਕ ਵੱਡਾ ਪ੍ਰੋਜੈਕਟ ਤਿਆਰ ਕਰਕੇ ਉਹਨੂੰ ਦੇਖੇ।
ਸਰ, ਇੱਕ ਨਗਰ ਨਿਗਮ ਦੀਆਂ ਚੋਣਾਂ ਵੀ ਹੋਣ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ?
ਕਾਂਗਰਸ ਪਾਰਟੀ ਨੇ ਅੱਜ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਹੈ।
ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈ ਉਹਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਪਾਰਟੀ ਲੜੇਗੀ ਤੇ ਆਪਣੀਆਂ ਕਮੇਟੀਆਂ ਤੇ ਕਾਰਪੋਰੇਸ਼ਨਾਂ ਦੇ ਵਿੱਚ ਆਪਣੀ ਬੋਡੀ ਤਿਆਰ ਕਰੇਗੀ ਤੇ ਬਣਾਏਗੀ।
ਸਰ, ਨਕੋਦਰ ਹਲਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਹਿਲਾਂ ਦੇਤਾ ਜੀ ਜੋ ਤੁਸੀਂ ਕਿਹਾ।
ਇੱਕ ਵਾਰ ਫੇਰ ਦੱਸ ਦਿਓ ਜੀ ਸਰ।
ਮੈਂ ਧੰਨਵਾਦੀ ਹਾਂ ਪ੍ਰਧਾਨ ਜੀ ਦਾ ਤੇ ਮੈਂਬਰ ਸਾਹਿਬਾਨ ਦਾ, ਨਗਰ ਕੌਂਸਲ ਨਕੋਦਰ ਦਾ, ਤੇ ਅਸੀਂ ਇੱਥੇ ਦੀ ਡਿਵੈਲਪਮੈਂਟ ਵਾਸਤੇ ਹਰ ਕੋਸ਼ਿਸ਼ ਕਰਾਂਗੇ ਤੇ ਹਰ ਤਰ੍ਹਾਂ ਦੀ ਵਿਉਂਤਬੰਦੀ ਪ੍ਰਧਾਨ ਜੀ ਕਰ ਰਹੇ ਤੇ ਬੜੀ ਅੱਛੀ ਕਮੇਟੀ ਹੈ ਜਿਹੜੀ ਉਹ ਚੱਲ ਰਹੀ। ਮੈਂ ਇਹਨਾਂ ਦਾ ਧੰਨਵਾਦੀ ਹਾਂ।
ਪ੍ਰਧਾਨ ਜੀ ਨੇ ਕੋਈ ਵਿਕਾਸ ਦੇ ਮੁੱਦਿਆਂ ਲਈ ਤੁਹਾਡੇ ਕੋਲ ਮੰਗ ਕੀਤੀ ਜੀ ਕੋਈ?
ਪ੍ਰਧਾਨ ਜੀ ਨੇ ਇੱਕ ਇੱਥੇ ਇਹਨਾਂ ਪਾਸ ਪਹਿਲਾਂ ਐਸੀ ਜਦੋਂ ਮੈਂ ਮੁੱਖ ਮੰਤਰੀ ਸੀ ਇੱਥੇ ਅਸੀਂ ਦਿੱਤੀ ਸੀ ਅੱਗ ਬੁਝਾਉਣ ਵਾਲੀ ਗੱਡੀ, ਤੇ ਹੁਣ ਪ੍ਰਧਾਨ ਜੀ ਚਾਹੁੰਦੇ ਆ ਕਿ ਇੱਕ ਛੋਟੀ ਗੱਡੀ ਲੈ ਕੇ ਦਿੱਤੀ ਜਾਵੇ। ਤੇ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਜਿਹੜੀਆਂ ਵਾਲਮੀਕ ਧਰਮਸ਼ਾਲਾ ਹੈ, ਰਵਿਦਾਸ ਬਰਾਦਰੀ ਦੀ ਧਰਮਸ਼ਾਲਾ ਹੈ ਤੇ ਜਨਰਲ ਕੈਟਾਗਰੀ ਦੀ ਜਿਹੜੀ ਧਰਮਸ਼ਾਲਾ ਹੈ, ਉਹਨਾਂ ਦੇ ਐਸਟੀਮੇਟ ਤਿਆਰ ਕਰੇ ਤਾਂ ਕਿ ਜਿਹੜੀ ਉਹਨਾਂ ਦੀ ਹਾਲਤ ਮਾੜੀ ਆ ਉਹਨਾਂ ਨੂੰ ਅਸੀਂ ਚੰਗਾ ਕਰ ਸਕੀਏ।
ਤੇ ਸਰ, ਛੋਟੀ ਗੱਡੀ ਵੀ ਆਏਗੀ ਇੱਥੇ ਫਾਇਰ ਦੀ?
ਕੋਸ਼ਿਸ਼ ਕਰਾਂਗੇ ਬੜੀ ਛੇਤੀ ਅਸੀਂ ਦਵਾਂਗੇ।
ਠੀਕ ਹੈ।
ਇੱਕ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਨਗਰ ਕੌਂਸਲ 'ਚ ਬੜਾ ਵੱਡਾ, ਇੱਕ ਮਿੰਟ ਯਾਰ, ਪ੍ਰਧਾਨ ਮੰਤਰੀ ਆਵਾਸ ਯੋਜਨਾ,
ਧੰਨਵਾਦ।
ਇੱਕ ਮਿੰਟ ਸਰ, ਇੱਕ ਮਿੰਟ।
ਮੁੱਖ ਮੰਤਰੀ ਸਾਹਿਬ, ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਚੱਲਦੀ ਸਰਕਾਰ ਵੱਲੋਂ ਕੱਚੇ ਘਰਾਂ ਨੂੰ ਪੱਕੇ ਬਣਾਉਣ ਲਈ ਜਿਹੜੀ ਗ੍ਰਾਂਟ ਦਿੱਤੀ ਜਾਂਦੀ ਹੈ, ਉਹ 'ਚ ਨਗਰ ਕੌਂਸਲ 'ਚ ਇੱਕ ਵੱਡੇ ਪੱਧਰ ਤੇ ਘਪਲਾ ਹੋਇਆ, ਜਿਹਦੀ ਜਾਂਚ ਵੀ ਚੱਲਦੀ ਵੀ ਦੋ ਮੇਰੇ ਖਿਆਲ ਸਸਪੈਂਡ ਵੀ ਇਹਨਾਂ ਨੇ ਕੀਤੇ।
ਭਾਜੀ, ਪਿੱਛੇ ਕਰਨਾ ਯਾਰ।
ਉਹ ਸਰਕਾਰ ਉਹਦੀ ਇਨਕੁਆਇਰੀ ਕਰ ਰਹੀ ਹੈ, ਇਨਕੁਆਇਰੀ ਕੰਪਲੀਟ ਹੋ ਜਾਏ ਫਿਰ ਉਹਦੇ ਬਾਰੇ ਗੱਲ ਕਰਾਂਗੇ।
ਸਰ, ਵਿਜੀਲੈਂਸ ਨੂੰ ਵੀ ਇਹ ਮਾਮਲਾ ਦਿੱਤਾ ਗਿਆ, ਵਿਜੀਲੈਂਸ ਨੂੰ ਵੀ ਮਾਮਲਾ ਦਿੱਤਾ ਗਿਆ ਇਹ।
ਸਰਕਾਰ ਕੋਲ ਤਾਂ ਗਈ ਨਹੀਂ ਜੀ ਕਿਸੇ ਕੋਲ,
ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਉਹਨਾਂ ਉਹਨਾਂ ਕੋਲ ਨਹੀਂ ਪਤਾ, ਕਿਸੇ ਸਰਕਾਰ ਕੋਲ ਨਹੀਂ ਕਿਤੇ ਗਿਆ, ਸਿਰਫ ਇੱਕ ਨਗਰ ਕੌਂਸਲ ਦੇ ਈਓ ਸਾਹਿਬ ਹੀ ਆਪ ਹੀ ਕਰਦੇ ਕੁਛ।
ਦੇਖੋ ਆ ਤਾਂ
ਸਰ, ਉਹ ਸਾਰਾ ਮਾਮਲਾ, ਉਹ ਸਾਰਾ ਮਾਮਲੇ ਦੀ ਅਸੀਂ ਅ, ਦੱਸਿਆ ਸੀ, ਸਾਡੇ ਸਿਟੀ ਪ੍ਰਧਾਨ, ਸਾਡੇ ਸੈਕਟਰੀ ਸਾਹਿਬ ਔਰ ਅਸੀਂ ਕਰ ਰਹੇ ਹਾਂ। ਉਹਦੇ ਵਿੱਚ ਜਿੰਨੀ ਵੀ ਅ, ਆਈ ਹੈਗੀ ਹੈ ਸਾਡੇ ਮੂਹਰੇ, ਜਿਹੜੇ ਜਿਹੜੇ ਰਿਟਨ ਕੰਪਲੇਂਟਸ ਆਈਆਂ, ਉਹ ਅਸੀਂ ਹੋਰ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਲੋਕ ਇਸ ਵੇਲੇ ਦਬਾਅ ਦੇ ਵਿੱਚ ਨੇ, ਡਰੇ ਹੋਏ ਨੇ, ਉਹ ਖੁੱਲ੍ਹ ਕੇ ਦੱਸ ਵੀ ਨਹੀਂ ਰਹੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਸਾਰਾ ਮੈਟਰ ਲੈ ਆਉਣ ਤੇ ਅਸੀਂ ਉਹ ਸਾਰਾ ਜਿਹੜਾ ਮੈਟਰ ਹੈ ਉਹ ਸਰਦਾਰ ਚਰਨਜੀਤ ਸਿੰਘ ਦੇ ਚੰਨੀ ਦੇ ਮਾਧਿਅਮ ਜੀ ਦੇ ਨਾਲ ਅਸੀਂ ਪ੍ਰਧਾਨ ਮੰਤਰੀ ਤੱਕ ਪਹੁੰਚਾਵਾਂਗੇ।
ਡਾਕਟਰ ਸਾਹਿਬ, ਦਸ ਲੱਖ ਰੁਪਇਆ ਜਮ੍ਹਾਂ ਹੋ ਗਿਆ ਦੁਬਾਰਾ ਅਕਾਊਂਟ 'ਚ। ਜਿਹਨੇ ਘਪਲਾ ਕੀਤਾ ਉਹਨੇ ਹੌਲੀ ਹੌਲੀ ਕਰਕੇ ਦਸ ਤੋਂ ਪੰਦਰਾਂ ਲੱਖ ਰੁਪਇਆ ਜਮ੍ਹਾਂ ਕਰਵਾ ਦਿੱਤਾ।
ਕੋਈ ਨਹੀਂ ਸਰ, ਆਪਾਂ ਉਹਦੇ ਬਾਰੇ ਕਿਉਂਕਿ ਸਭ ਨੂੰ
ਹੁਣ ਤਾਂ ਘਪਲੇ 'ਚ ਕੋਈ ਰਹਿ ਹੀ ਨਹੀਂ ਗਿਆ। ਜਿਹੜਾ ਜੇ ਉਹਨੇ ਵੀਹ ਪੱਚੀ ਲੱਖ ਦਾ ਘਪਲਾ ਕੀਤਾ, ਉਹ 'ਚ ਬਾਰਾਂ ਲੱਖ ਰੁਪਇਆ ਜਮ੍ਹਾਂ ਕਰਵਾ ਦਿੱਤਾ।
ਆਪਾਂ ਅਵੇਅਰ ਕਰਦੇ ਹਾਂ, ਦੇਖਦੇ ਹਾਂ ਜੋ ਕਰ ਸਕਦੇ ਹਾਂ।
ਹਲੇ ਨਾ ਜੀ ਹਾਊਸ ਨੂੰ ਉਹਦੀ ਜਾਣਕਾਰੀ ਨਹੀਂ ਦਿੱਤੀ। ਮੈਂ ਦੱ- ਮੈਂ ਵੈਸੇ ਦੱਸਦਾ ਜੀ, ਆਫੀਸ਼ੀਅਲੀ ਤੌਰ ਤੇ ਸਾਨੂੰ ਉਹਦੀ ਜਾਣਕਾਰੀ ਨਹੀਂ ਦਿੱਤੀ। ਜਦੋਂ ਹਾਊਸ ਨੂੰ ਜਾਣਕਾਰੀ ਦਵਾਂਗੇ, ਫਿਰ ਹਾਊਸ ਜਿਹੜਾ ਹੈਗਾ ਉਹਦੇ ਬਾਰੇ ਤੈਅ ਕਰੂਗਾ ਵੀ ਕੀ ਕਰਨਾ।
ਮੈਂ ਤਾਂ ਇਹੀ ਤਾਂ ਬੇਨਤੀ ਕਰਦਾ ਪ੍ਰਧਾਨ ਜੀ, ਡੇਢ ਮਹੀਨਾ ਹੋ ਗਿਆ ਘਪਲਾ ਹੋ ਗਿਆ, ਸ਼ਹਿਰ ਵਾਸੀ ਨੂੰ ਪਤਾ, ਪੈਸੇ ਜਮ੍ਹਾਂ ਹੋ ਗਏ ਬਾਰਾਂ ਲੱਖ ਰੁਪਇਆ ਦੁਬਾਰਾ, ਤੇ ਹਾਊਸ ਨੂੰ ਹਜੇ ਤੱਕ ਪਤਾ ਹੀ ਕੁਛ ਨਹੀਂ।
ਮੈਂ ਸਮਝਦਾ ਜੀ, ਪ੍ਰੋਫੈਸ਼ਨਲੀ ਤਾਂ ਸਾਨੂੰ ਜਾਣਕਾਰੀ ਈਓ ਸਾਹਿਬ ਦੇਣਗੇ ਨਾ, ਉਹ ਜਦੋਂ ਦੇਣਗੇ ਉਸ ਤੋਂ ਬਾਅਦ ਆਪਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਕਰ ਦੇਣਾ ਹੈ।
ਇਹ ਤਾਂ ਇਹ ਤਾਂ ਮੈਂ ਈਓ ਸਾਹਿਬ ਪਾਰਸ਼ੈਲਿਟੀ ਕਰਦੇ ਪਏ।
ਨਹੀਂ, ਪਾਰਸ਼ੈਲਿਟੀ ਕੋਈ ਨਹੀਂ ਹੈ ਜੀ।
ਨਹੀਂ, ਹਾਊਸ ਨੂੰ ਜੇ ਦੱਸਦੇ ਨਹੀਂ ਤਾਂ ਪਾਰਸ਼ੈਲਿਟੀ ਹੋ ਗਈ ਵੀ ਹਾਊਸ ਸੁਣਿਆ ਹੋਇਆ ਹਾਊਸ ਹੈ ਜੀ ਇੱਕ।
ਨਹੀਂ, ਪਾਰਸ਼ੈਲਿਟੀ ਨਹੀਂ, ਪਾਰ ਪਾਰਸ਼ੈਲਿਟੀ ਕੋਈ ਨਹੀਂ ਹੈ ਭਾਜੀ। ਜਦੋਂ ਸਾਡੇ ਕੋਲ ਜਾਣਕਾਰੀ ਆ ਗਈ, ਤੁਹਾਡੇ ਨਾਲ ਤੁਹਾਨੂੰ ਬੁਲਾ ਕੇ ਇੱਥੇ ਬਕਾਇਦਾ ਦੱਸਾਂਗੇ ਸਾਰਾ ਵੀ ਕੀ ਗਲਤ ਸੀ, ਕੀ ਸਹੀ ਸੀ, ਤੁਹਾਨੂੰ ਸੱਦਾਂਗੇ।